ਵਾਹ ਜੀ ਵਾਹ, ਇਹ ਜਾਦੂ ਨਾਲ ਚੱਲਦੀ ਕਿ ਦੱਬਣਾ ਪੈਂਦਾ ਕੁਛ?
ਇਹ ਦੱਬਣਾ ਪੈਂਦਾ ਜੀ।
ਆਏ ਹਾਏ ਹਾਏ ਹਾਏ, ਕੀ ਬਾਤ! ਇਹਨੂੰ ਕਿਹੜੀ ਕੈਪ ਕਹਿੰਦੇ ਭਾਜੀ?
ਹੈਲੋ, ਇਹ ਪੰਪਿੰਗ ਕੈਪ ਆ।
ਪੰਪਿੰਗ ਕੈਪ। ਤੁਸੀਂ ਚੈੱਕ ਕਰੋ, ਮੈਂ ਕਹਿੰਦਾ ਪੂਰੀ ਬੱਲੇ ਬੱਲੇ, ਨਾਲੇ ਬੱਚੇ ਇੰਜੋਏ ਕਰਨਗੇ।
ਇਹ ਹੱਥਾਂ ਦੀ ਐਕਸਰਸਾਈਜ਼ ਵਾਸਤੇ ਵੀ ਆ, ਹੱਥ ਦੀ ਐਕਸਰਸਾਈਜ਼ ਵੀ ਆ।
ਅੱਛਾ, ਕੀ ਬਾਤ ਹੈ, ਲਾਈਟ ਚੱਲਦੀ ਨਾਲੇ ਪ੍ਰੋਪਰ ਹੈ। ਕੀ ਬਾਤ!
ਹੂੰ
ਅੱਛਾ, ਹੋਰ ਵੀ ਟੋਪੀਆਂ ਹੈਗੀਆਂ।
ਬਹੁਤ ਬਹੁਤ।
ਬੱਚੇ ਦੀ ਕੈਪ ਤੀਹ ਰੁਪਏ ਤੋਂ ਸ਼ੁਰੂ ਆ ਜੀ, ਇਹਦੇ ਵਿੱਚ ਕਲਰ ਵੀ ਮਿਲ ਜਾਣਗੇ।
ਆ ਦੇਖੋ,
ਆ ਲਓ ਜੀ, ਉਸ ਤੋਂ ਬਾਅਦ ਓਏ ਹੋਏ, ਬਿਲਕੁਲ ਸਹੀ ਹੈ ਜੀ।
ਆ ਨੈਕਸਟ ਸੈਟ। ਠੰਡ ਦੇ ਵਿੱਚ ਬਾਈਕ ਚਲਾਉਣ ਲੱਗਿਆ ਬਹੁਤ ਦਿੱਕਤ ਹੁੰਦੀ ਹੈ ਲੋਕਾਂ ਨੂੰ, ਤੇ ਆ ਕੰਮ ਕਰੂਗਾ ਪੂਰਾ ਪੂਰਾ ਸੈੱਟ।
ਇਹ ਪੂਰਾ ਦੋ ਪੀਸ ਦਾ ਸੈੱਟ ਮਿਲੂਗਾ। ਰੇਟ ਬਾਈ ਦੱਸ ਦਿਓ।
ਰੇਟ ਪੰਜਾਹ ਰੁਪਏ। ਆਹ ਦੇਖੋ,
ਪੰਜਾਹ ਰੁਪਏ ਦੇ ਵਿੱਚ ਨੈਕ ਬੈਂਡ ਮਿਲੂਗਾ, ਨਾਲੇ ਮਿਲੂਗੀ ਟੋਪੀ। ਆਏ ਹਾਏ ਹਾਏ, ਇਹ ਤਾਂ ਐਂ ਲੱਗਦਾ ਜੰਮੂ ਕਸ਼ਮੀਰ ਚੱਲੇ ਹੁੰਦੇ ਆ।
ਹਾਏ,
ਇਹਦਾ ਕੀ ਰੇਟ ਹੈ ਭਾਜੀ?
ਇਹ ਪੰਜਾਹ ਰੁਪਏ ਜੀ।
ਪੰਜਾਹ ਰੁਪਏ ਜੀ, ਤੀਹ ਰੁਪਏ ਤੋਂ ਬਾਅਦ ਪੰਜਾਹ ਰੁਪਏ।
ਹਾਂਜੀ, ਇੱਕ ਆਹ ਦੇਖੋ, ਇਹ ਵੀ ਪੰਜਾਹ ਰੁਪਏ, ਇੱਕ ਆ ਪੰਤਾਲੀ ਰੁਪਏ।
ਆਹ ਲਓ ਜੀ ਭੈਣਾਂ ਵਾਸਤੇ ਕੈਪ, ਰੇਟ ਪੰਜਾਹ ਰੁਪਏ, ਪੰਤਾਲੀ ਰੁਪਏ, ਨਾਲ ਬ੍ਰੋਚ ਆ ਗਿਆ ਨਾ ਉੱਪਰ ਤਾਂ ਕਰਕੇ।
ਤੇ ਪੈਕਿੰਗ ਹੋਏਗੀ। ਆ ਦੇਖੋ, ਇਹਦਾ ਬਾਰਾਂ ਪੀਸ ਦੀ ਪੈਕਿੰਗ ਹੁੰਦੀ ਹੈ, ਤੇ ਤੁਹਾਨੂੰ ਛੇ ਛੇ ਵੀ ਚਾਹੀਦਾ ਹੋਊ, ਛੇ ਛੇ ਵੀ ਦੇ ਦਾਂਗੇ ਆਪਾਂ, ਕੋਈ ਦਿੱਕਤ ਨਹੀਂ।
ਅੱਛਾ ਜੀ, ਅੱਛਾ ਬਾਰਾਂ ਪੀਸਾਂ ਦੀ ਪੈਕਿੰਗ ਆ, ਜੇ ਛੇ ਚਾਹੀਦੇ ਛੇ ਵੀ ਮਿਲ ਜੂਗੇ ਜੀ।
ਹਾਂਜੀ, ਪੰਜਾਹ ਰੁਪਏ।
ਪੰਜਾਹ ਰੁਪਏ। ਨਾਲ ਉੱਪਰ ਲੱਡੂ ਬੜਾ ਕਮਾਲ ਦਾ, ਕਿਹੜਾ ਮੋਤੀ ਚੂਰ ਦਾ ਕਿ ਦੂਜਾ ਹੀ ਆ ਇਹ?
ਇਹ ਮੋਤੀ ਚੂਰ ਦਾ ਹੀ ਸਮਝ ਲਓ।
ਆਏ ਆਏ ਆਏ, ਵਾਹ, ਹੈੱਡਫੋਨ, ਉਹ ਤੇਰਾ ਭਲਾ ਹੋ ਜੇ ਕਿਆ।
ਇਹ ਵੀ ਬੱਚੇ ਨਾ ਵਿਹਲੇ ਹੁੰਦੇ ਤਾਂ ਸ਼ੈਤਾਨ ਦਾ ਘਰ ਹੀ ਹੁੰਦਾ ਹੈ, ਸ਼ੈਤਾਨੀ ਜ਼ਿਆਦਾ ਕਰਦੇ ਆ, ਦੱਬੀ ਜਾਣਗੇ।
ਬਿਲਕੁਲ ਸਹੀ ਆ, ਜੇ ਇਦਾਂ ਦੀ ਚੀਜ਼ਾਂ ਬੱਚਿਆਂ ਨੂੰ ਦੇ ਦਾਂਗੇ ਤੇ ਆਪ ਬਚ ਜਾਂਗੇ।
ਆ ਦੇਖੋ,
ਹਾਂ, ਕੀ ਬਾਤ ਹੈ, ਕੀ ਬਾਤ ਹੈ ਜੀ। ਬੱਚਿਆਂ ਦੀ ਸੌਕਸ ਵੀ ਮਿਲ ਜੂਗੀ। ਇਹਦਾ ਰੇਟ ਕੀ ਹੈ ਭਾਜੀ?
ਇਹ ਵੀ ਭਾਈ ਅਲੱਗ-ਅਲੱਗ ਰੇਟ ਦੇ ਆ, ਪੰਜਾਹ ਰੁਪਏ, ਪੰਤਾਲੀ ਰੁਪਏ, ਚਾਲੀ ਰੁਪਏ, ਅਲੱਗ-ਅਲੱਗ।
ਬੱਚਿਆਂ ਦੀਆਂ ਜਰਾਬਾਂ, ਕਹਿੰਦੇ ਟੋਪੀ ਬੱਚੇ ਦੀ ਤੀਹ ਰੁਪਏ ਤੋਂ ਸ਼ੁਰੂ ਆ।
ਦੇਖੋ ਪੰਦਰਾਂ ਰੁਪਏ ਆ, ਪੰਦਰਾਂ ਰੁਪਏ।
ਪੰਦਰਾਂ ਰੁਪਏ ਦੀ ਜਰਾਬ ਆ, ਪੰਦਰਾਂ ਰੁਪਏ ਦੀ ਜਰਾਬ ਆ ਜੀ।
ਭਾਈ ਚੀਮਾ ਬਾਈ ਨੇ ਗਾਣਾ ਗਾਇਆ ਕ੍ਰੋਕੋਡਾਈਲ।
ਆਏ ਹਾਏ ਹਾਏ, ਚੀਮੇ ਬਾਰੇ ਫੈਨ ਆ ਪੂਰੇ ਹੈ।
ਆਹ ਦੇਖੋ,
ਨਾਲ ਕ੍ਰੋਕੋਡਾਈਲ ਵਾਲੀ ਕੈਪ ਵੀ ਲੈ ਕੇ ਆ ਵਾ। ਰੇਟ ਦੱਸ ਦਿਓ।
ਇਹਦਾ ਰੇਟ ਹੋਣ ਜਾ ਰਿਹਾ ਇੱਕ ਸੌ ਵੀਹ ਰੁਪਏ।
ਇੱਕ ਸੌ ਵੀਹ ਰੁਪਏ। ਕਲਰ ਕਿੰਨੇ ਭਾਜੀ?
ਕਲਰ ਚ ਹੋਊਗੇ ਛੇ।
ਛੇ ਛੇ ਕਲਰ ਆ। ਕ੍ਰੋਕੋਡਾਈਲ, ਚੀਮਾ ਬਾਈ ਦਾ ਗਾਣਾ ਜਿਹੜਾ ਕਹਿੰਦੇ ਟੋਪੀ ਲੈ ਆਏ ਆਪਾਂ।
ਪਾਣੀਆਂ ਚ ਤੈਰਦੇ ਕ੍ਰੋਕੋਡਾਈਲ ਨਹੀਂ, ਸਾਡੀ ਟੋਪੀ ਆ।
ਆਏ ਹਾਏ ਹਾਏ ਹਾਏ, ਕੀ ਬਾਤ,
ਹੈਗੀ ਆ ਦਾਲ ਬਾਜ਼ਾਰ, ਉੱਚੀ ਗਲੀ, ਪਾਸੀ ਗਾਰਮੈਂਟਸ, ਲੁਧਿਆਣਾ।
ਵਾਹ ਜੀ, ਪਾਸੀ ਗਾਰਮੈਂਟ ਆ ਜੀ ਉੱਚੀ ਗਲੀ ਵਿੱਚ।
ਤੇ ਹੌਟਮੋਡ ਸਾਡਾ ਬ੍ਰਾਂਡ ਆ, ਜਿਸ ਵਿੱਚ ਆ ਸੌਕਸ ਵੀ ਮਿਲ ਜਾਏਗੀ ਤੁਹਾਨੂੰ, ਥਰਮਲ ਸੂਟ ਵੀ ਮਿਲੇਗਾ।
ਉਹ ਵਾਹ ਜੀ ਵਾਹ, ਇਹ ਤਾਂ ਪੂਰੇ ਐ ਯਾਰ। ਸੌਕਸਾਂ ਦਿਖਾਇਆ ਇੱਕ ਵਾਰੀ, ਕਿੰਨਾ ਪਿਆਰਾ ਸੌਕਸ ਦਾ ਸਟਾਈਲ ਹੈ, ਬੜੀ ਐਂਡਲੈਸ ਆ।
ਥਰਮਲ ਸੂਟ ਬਣਾਇਓ। ਦੇਖੋ,
ਉਸ ਤੋਂ ਬਾਅਦ ਬੱਚਿਆਂ ਦੇ ਬੁਲਬੁਲ ਦੇ ਬੱਚੇ, ਉਹ ਬੱਲੇ ਕਿਆ ਵਾਹ ਆ, ਮੈਂ ਕਹਿੰਦਾ ਪੂਰੀ ਬੱਲੇ ਬੱਲੇ ਆ ਜੀ।
ਬੁਲਬੁਲ ਦੇ ਬੱਚੇ ਆ, ਬੁਲਬੁਲ ਦੇ ਬੱਚੇ। ਠੀਕ ਆ, ਬਣ ਗਿਆ ਮੈਂ ਪਹਾੜੀਆ। ਪੰਜਾਬੀ ਦਾ ਜ਼ਿਆਦਾ ਪਸੰਦ ਵੀ ਹਿਮਾਚਲੀ ਕਰਦੇ ਆ।
ਬਿਲਕੁਲ ਸਹੀ ਹੈ, ਹਿਮਾਚਲ ਵਾਲੀ।
ਕੈਪ ਹਿਮਾਚਲ ਵਾਲੀ ਹੈ, ਤਿੱਖੀ ਵਾਲੀ।
ਆਏ ਹਾਏ ਹਾਏ ਹਾਏ, ਕੀ ਬਾਤ ਹੈ, ਤਿੱਖੀ ਵਾਲੀ ਆ ਹੈ। ਤੇ ਉਸ ਤੋਂ ਬਾਅਦ ਆਹ ਲਓ ਜੀ, ਜਿਹੜੀਆਂ ਭੈਣਾਂ ਕਹਿੰਦੀਆਂ ਠੰਡ ਬਹੁਤ ਹੋ ਗਈ ਆ ਤੇ ਘੁੰਮਣ ਜਾਣਾ ਬਾਹਰ, ਕਹਿੰਦੇ ਕਰੀਏ ਕੀ?
ਹਾਂ, ਆ ਲੋ।
ਉਹ ਮੈਂ ਕਹਿੰਦਾ ਯਾਰ ਪੂਰੀ ਬੱਲੇ ਬੱਲੇ ਕਰਾਤੀ ਹੈ, ਤਾਂ ਸ਼ੇਰ ਬਣ ਗਿਆ ਪੂਰਾ ਭਾਜੀ ਹੈ ਦਾ, ਪੂਰੀ ਐਂਡ ਕਰਾਤੀ। ਅੱਛਾ, ਰੇਟ ਰੂਟ ਕੀ ਇਹਦਾ?
ਇਹਦਾ ਰੇਟ ਆਪਣਾ ਦੋ ਸੌ ਪੰਤਾਲੀ, ਕਈ ਤਿੰਨ ਸੌ ਪੰਤਾਲੀ, ਤਿੰਨ ਸੌ ਨੱਬੇ ਅਲੱਗ।
ਅੱਛਾ, ਇਹ ਵਿੱਚ ਚਲੋ ਸਟਾਲ ਵਾਲਾ ਆਰਟੀਕਲ ਵੀ ਆਇਆ ਸੀਗਾ। ਆਹ ਲਓ ਜੀ, ਦੋ ਸੌ ਪੰਤਾਲੀ ਰੁਪਏ ਤੋਂ ਇਦਾਂ ਦੀ।
ਆਹ ਦੇਖੋ, ਆਹ ਦੇਖੋ,
ਉਹ ਮੈਂ ਕਹਿੰਦਾ ਅੱਜ ਤਾਂ ਨਾ ਪੂਰੀ ਬੱਲੇ ਬੱਲੇ ਕਰਾਤੀ ਨਹੀਂ ਸਾਡੇ ਵੀਰ ਨੇ। ਆਏ ਹਾਏ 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 ਹਾਏ।
ਆਹ ਦੇਖੋ, ਹੱਥ ਵਿਹਲੇ ਨਹੀਂ, ਹੱਥ 'ਚ ਵੀ ਠੰਡ ਲੱਗ ਰਹੀ ਹੈ ਸਾਰੇ।
ਅੱਛਾ ਅੱਛਾ, ਮੈਂ ਕਹਿੰਦਾ ਪੂਰੀ ਐਂਡ।
ਹੈਲੋ, ਮੋਬਾਈਲ ਚਲਾਉਣਾ ਹੁੰਦਾ ਨਾ ਕਈ ਵਾਰ, ਤਾਂ ਕਰਕੇ।
ਐਤਕੀ ਕਹਿੰਦੇ ਠੰਡ ਬੜੀ ਪੈਣੀ ਆ।
ਉਸ ਤੋਂ ਬਾਅਦ ਬਜ਼ੁਰਗ, ਆਪਣੇ ਬਜ਼ੁਰਗ ਗਿਫਟ ਪੀਸ ਵੀ ਹੈ, ਗਿਫਟ ਪੀਸ ਵੀ ਹੈ, ਸਿੰਗਲ ਪੀਸ ਪੈਕਿੰਗ ਹੁੰਦੀ ਹੈ।
ਬਜ਼ੁਰਗ ਸਿਆਣੇ ਕਹਿੰਦੇ ਆ। ਅੱਛਾ, ਉਹ ਵਾਹ ਜੀ ਵਾਹ, ਕੀ ਬਾਤ, ਮੈਂ ਕਹਿੰਦਾ ਪੂਰੀ ਬੱਲੇ ਬੱਲੇ ਕਰਾਤੀ ਹੈ।
ਆਹ ਦੇਖੋ ਅੰਗੂਰਾ, ਪਿਓਰ ਅੰਗੂਰਾ ਦਾ ਪੀਸ ਆ।
ਇਹਦਾ ਰੇਟ ਕੀ ਆ?
ਇਹ ਵੀ ਪਚੱਤਰ ਰੁਪਏ ਤੋਂ ਸਟਾਰਟ ਆ, ਸ਼ੁਰੂ।
ਪਚੱਤਰ ਰੁਪਏ ਤੋਂ ਸ਼ੁਰੂ ਆ।
ਇੱਕ ਆਹ ਦੇਖੋ ਕੁੜੀਆਂ ਵਾਸਤੇ, ਪੰਦਰਾਂ ਤੋਂ ਸੋਲਾਂ ਸਾਲ ਦੀ ਕੁੜੀਆਂ ਵਾਸਤੇ।
ਓਏ ਉਹ ਵਾਹ ਜੀ ਵਾਹ, ਮੈਂ ਕਹਿੰਦਾ ਲੱਡੂ ਬੜਾ ਕਮਾਲ ਦਾ ਯਾਰ।
ਇਹਦੇ ਵਿੱਚ ਵੀ ਪੂਰੇ ਡਿਜ਼ਾਈਨ ਮਿਲਣਗੇ ਤੁਹਾਨੂੰ, ਪੱਚੀ ਤੀਹ ਡਿਜ਼ਾਈਨ ਪੂਰੇ, ਕਲਰ ਵੀ।
ਕਲਰ ਕੋਲ ਮਿਲ ਜੂਗੇ। ਰੇਟ ਕੀ ਇਹਦਾ?
ਰੇਟ ਇਹਦਾ ਇੱਕ ਸੌ ਵੀਹ ਰੁਪਏ।
ਇੱਕ ਸੌ ਵੀਹ ਰੁਪਏ ਦੇ ਵਿੱਚ ਯੈਲੋ ਲੱਡੂ ਵਾਲੀ ਆਰਟੀਕਲ ਬਹੁਤ ਸੋਹਣਾ ਆ। ਉਸ ਤੋਂ ਬਾਅਦ ਆਹ ਲਓ ਜੀ, ਮੈਂ ਕਹਿੰਦਾ ਕੈਪਾਂ ਦੀ ਵੈਰਾਈਟੀ ਤੀਹ ਰੁਪਏ ਤੋਂ ਸ਼ੁਰੂ ਆ।
ਇੱਕ ਆਹ ਦੇਖੋ, ਆਹ ਦੇਖੋ।
ਤੇ ਚੀਜ਼ਾਂ ਸ਼ਾਨਦਾਰ ਨੇ ਸਾਹਿਬ।
ਇਹ ਵੀ ਯੂਨਿਕ ਚੀਜ਼ਾਂ ਨੇ।
ਹੂੰ
ਇਹ ਕੁੜੀਆਂ ਵਾਸਤੇ ਸਪੈਸ਼ਲ, ਮੁੰਡਿਆਂ ਵਾਸਤੇ ਤਾਂ ਬਹੁਤ ਨੈਕਸਟ ਸੈੱਟ ਵੇਚ ਲਏ ਆ। ਮੈਂ ਕਿਹਾ ਕੁੜੀਆਂ ਵੀ ਮੰਗ ਰਹੀ ਆ ਕਿ ਸਾਨੂੰ ਵੀ ਠੰਡ ਲੱਗਦੀ ਆ, ਆਫਿਸ ਵਗੈਰਾ ਸਵੇਰੇ ਸਵੇਰੇ।
ਬਿਲਕੁਲ ਸਹੀ ਆ। ਉਹਨਾਂ ਨੇ ਜਿਹੜੇ ਜਿਨ੍ਹਾਂ ਨੇ ਆਫਿਸ ਵਗੈਰਾ ਜਾਣਾ ਹੁੰਦਾ, ਉਹ ਮੈਂ ਕਹਿੰਦਾ ਪੂਰੀ ਓਕੇ ਰਿਪੋਰਟ ਕਰਾਤੀ ਆ। ਹੈਂ। ਹਾਂ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਦੇਖੋ, ਬਾਈਕ ਚਲਾ ਰਹੇ ਆ।
ਚਾਵਲ ਬਾਜ਼ਾਰ ਦੇ ਵਿੱਚ ਉੱਚੀ ਗਲੀ ਆ ਜੀ। ਸੋ ਪਾਸੀ ਗਾਰਮੈਂਟਸ ਹੋਲਸੇਲ ਕੈਪਾਂ ਦਾ ਕੰਮ ਸ਼ੁਰੂ ਕਰ ਲਿਆ ਜੀ ਆਪਾਂ ਤੋਂ ਤੀਹ ਰੁਪਏ ਤੋਂ ਕੈਪ ਮਿਲ ਜਾਣੀ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਦਿਓ ਫੋਲੋ, ਕਿਉਂਕਿ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਕਨਸੈਪਟ ਅਸੀਂ ਲੈ ਕੇ ਆਂਦੇ ਰਵਾਂਗੇ। ਸੋ ਡਿਮਾਂਡ ਸੀ ਕਿ ਸਰਦੀਆਂ ਦੀ ਕੈਪਾਂ ਦੀ, ਕਪਿਲ ਭਾਈ ਨੇ ਪੂਰੀ ਬੱਲੇ ਬੱਲੇ ਕਰਾਤੀ।